ਸ਼੍ਰੋਮਣੀ ਅਕਾਲੀ ਦਲ, ਬੀਬਾ ਹਰਸਿਮਰਤ ਕੌਰ ਜੀ ਬਾਦਲ।
ਚੱਲਦੇ ਚੱਲਦੇ ਯਾਰ।
ਬੀਬਾ ਹਰਸਿਮਰਤ ਕੌਰ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ।
ਚੱਲਦੇ ਚੱਲਦੇ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਬੀਬਾ ਹਰਸਿਮਰਤ ਕੌਰ ਜੀ ਬਾਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਇਸਤਰੀ ਵਿੰਗ ਦੇ ਪ੍ਰਧਾਨ, ਸਟੇਟ ਪ੍ਰਧਾਨ ਬੀਬੀ ਹਰਗੋਬਿੰਦ ਕੌਰ ਜੀ ਵੀ ਪਹੁੰਚੇ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ। 2007 ਤੋਂ ਲੈ ਕੇ 2017 ਤੱਕ ਲਵਲੀ ਢਿੱਲੋਂ ਜੀ, ਉਹਨਾਂ ਨੂੰ ਸਟੇਜ ਤੇ ਬੁਲਾ ਰਹੇ ਆ, ਪਲੀਜ਼ ਇੱਥੇ ਆਉਣ ਉਹ ਟੈਂਟ ਵਾਲੇ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਅਮਿਤ ਗਰਗ ਜੀ।
ਪੰਜਾਬ ਦੇ ਅੰਦਰ ਪਾਰਟੀ ਕਿਉਂ ਛੱਡੀ, ਆਮ ਆਦਮੀ ਪਾਰਟੀ ਦੇ ਵਿੱਚ ਸੀਗੇ?
ਪਾਰਟੀ 12 ਤੋਂ ਲੈ ਕੇ ਮੈਂ 24 ਤੱਕ ਪਾਰਟੀ 'ਚ 12 ਸਾਲ ਪੂਰਾ ਕੰਮ ਕੀਤਾ ਜੀ, ਤਨਦੇਹੀ ਨਾਲ ਕੰਮ ਕੀਤਾ। ਮੈਨੂੰ ਲੱਗਦਾ ਔਰ ਮੇਰੇ ਨਾਲ ਦੇ ਵਲੰਟੀਅਰਸ ਨੂੰ ਵੀ ਲੱਗਦਾ ਅਸੀਂ ਬਹੁਤ ਕੰਮ ਕੀਤਾ, ਪਰ ਕਿਤੇ ਨਾ ਕਿਤੇ ਸਰਕਾਰ ਦੇ ਵਿੱਚ ਕਮੀ ਸੀ, ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ 'ਚ ਕਮੀ ਸੀ, ਜੋ ਆਪਦੇ ਵਲੰਟੀਅਰ ਨੂੰ ਸਾਂਭ ਨਹੀਂ ਸਕੀ। ਮੈਂ ਬੇਨਤੀ ਕਰਦਾ, ਮੇਰੇ ਜਾਣ ਨਾਲ ਜੇ ਪਾਰਟੀ ਨੂੰ ਕੋਈ ਸਮਝ ਆਉਂਦੀ ਆ ਤਾਂ ਆਪਦੇ ਜਿਹੜੇ ਬਾਕੀ ਵਲੰਟੀਅਰ ਆ ਉਹਨਾਂ ਨੂੰ ਸਾਂਭ ਲੈਣ, ਨਹੀਂ ਤਾਂ ਬੜੀ ਗਿਣਤੀ ਦੇ ਵਿੱਚ ਇਹ 24 'ਚ ਬਹੁਤ ਘਾਟਾ ਖਾਣਗੇ।
ਥੋੜੇ ਟਾਈਮ ਵਿੱਚ ਆਪਣੇ ਵਿਚਕਾਰ ਸ਼੍ਰੋਮਣੀ ਅਕਾਲੀ ਦਲ ਸਰਦਾਰ, ਤਾਂ ਤੁਹਾਨੂੰ ਪਤਾ ਹੈ ਕਿਸੇ ਟਾਈਮ ਆਪਣਾ ਬਠਿੰਡਾ ਸ਼ਹਿਰ ਆਪਣਾ ਬਹੁਤ ਜ਼ਿਆਦਾ ਪਿਛੜਿਆ ਹੋਇਆ ਸੀਗਾ ਤੇ ਅੱਜ ਦੇ ਸਮੇਂ ਦੇ ਵਿੱਚ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੱਕੇ ਨਾ ਮਾਰੋ ਭਰਾਵਾ, ਭਰਾ ਬਣ ਕੇ ਧੱਕੇ ਨਾ ਮਾਰੋ। ਤੁਹਾਨੂੰ ਪਤਾ ਹੀ ਹੈ ਕਿ 18ਵੀਂ ਲੋਕ ਸਭਾ ਸੰਸਦ ਦੇ ਇਲੈਕਸ਼ਨ ਦਾ 1 ਤਰੀਕ ਨੂੰ ਆਪਣੇ ਬਠਿੰਡੇ ਦੇ ਲੋਕਾਂ ਨੇ ਫੈਸਲਾ ਕਰਨਾ ਹੈ ਤੇ ਆਪਣੀ ਇੱਕ ਇੱਕ ਵੋਟ ਨੇ ਇਸ ਹਲਕੇ ਦਾ, ਇਸ ਪੰਜਾਬ ਸਟੇਟ ਦਾ ਫੈਸਲਾ ਕਰਨਾ ਹੈ ਕਿ ਆਪਾਂ ਸੰਸਦ ਦੇ ਵਿੱਚ ਕਿਸ ਨੂੰ ਭੇਜਣਾ ਹੈ। ਤੇ ਤੁਹਾਨੂੰ ਪਤਾ ਪਿਛਲੇ 15 ਸਾਲਾਂ ਤੋਂ ਬੀਬਾ ਹਰਸਿਮਰਤ ਕੌਰ ਬਾਦਲ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਬਠਿੰਡਾ ਲੋਕ ਸਭਾ ਤੋਂ ਉਮੀਦਵਾਰ ਨੇ, ਉਹ ਪਿਛਲੇ